ਅੰਕਲ ਜੀ, ਅੱਜ ਕੁਰਾਲੀ ਪਹੁੰਚੇ ਹੋ ਤੇ ਕਿਹਨਾਂ ਵੱਲੋਂ ਜਿਹੜੀ ਆਮ ਆਦਮੀ ਪਾਰਟੀ ਚ ਸ਼ਮੂਲੀਅਤ ਕੀਤੀ ਗਈ ਹੈ ਸਰ, ਜੁਆਇਨਿੰਗ ਕਿਹਨਾਂ ਨੇ ਕੀਤੀ ਹੈ, ਜਾਣਕਾਰੀ ਦਿਓ।
ਨਹੀਂ ਜੀ, ਅੱਜ ਇਹ ਜੁਆਇਨਿੰਗ ਨਹੀਂ ਕੀਤੀ ਹੈ, ਇਹ ਇਹਨਾਂ ਨੂੰ ਅਹੁਦੇ ਮਿਲੇ ਨੇ ਪਾਰਟੀ ਵੱਲੋਂ। ਇਹਨਾਂ ਨੂੰ ਅਹੁਦੇ ਦੇ ਕੇ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਨਵਾਜਿਆ ਗਿਆ। ਸਾਡੇ ਭਵਿੰਦਰ ਭਵਿੰਦਰ ਜੀ ਨੇ, ਅ- ਅਤਿੰਦਰ ਤੇਜਿੰਦਰ ਸਿੰਘ ਤੇਜਿੰਦਰ ਸਿੰਘ ਨੇ, ਦੋ ਤੇਜਿੰਦਰ ਸਿੰਘ ਨੇ ਇਕੱਠੇ। ਔਰ ਸਹੌੜਾ ਵਾਲੇ ਜਿਹੜੇ ਹੈ ਨਾ, ਸਾਡੇ ਬਹੁਤ ਹੀ ਸੰਘਰਸ਼ੀ ਯੋਧੇ ਹੈ ਤੇ ਅੱਜ ਉਹਨਾਂ ਨੂੰ ਉਹਨਾਂ ਦੇ ਕੰਮ ਦੇ ਦੇਖ ਕੇ ਜੋ ਪਾਰਟੀ ਪ੍ਰਤੀ ਨਿਸ਼ਠਾ ਹੋਈ ਹੈ ਤੇ ਉਹਨਾਂ ਨੂੰ ਪਾਰਟੀ ਵੱਲੋਂ ਅ, ਅਹੁਦੇ ਦੇ ਕੇ ਜ਼ਿਲ੍ਹਾ ਪੱਧਰ ਤੇ ਸਨਮਾਨਿਆ ਗਿਆ।
ਕਿਹੜੇ ਕਿਹੜੇ ਅਹੁਦੇ ਦੇ ਗਏ ਆ ਸਰ ਇਹਨਾਂ ਨੂੰ?
ਇਹਨਾਂ ਨੂੰ ਅ, ਸ- ਸਾਰਿਆਂ ਨੂੰ ਯੂਥ ਵਿੰਗ ਦੇ ਅਹੁਦੇ ਦਿੱਤੇ ਗਏ ਨੇ।
ਪੰਜਾਬ ਦੇ ਵਿੱਚ ਸਰ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਿਆ ਹੋਇਆ ਤੇ ਕਿਸ ਤਰ੍ਹਾਂ ਦੀ ਤਿਆਰੀ ਹੈ, ਕਿਉਂਕਿ ਹਲਕਾ ਖਰੜ ਦੇ ਵਿੱਚ ਤੁਸੀਂ ਗਰਾਊਂਡ ਜ਼ੀਰੋ ਤੱਕ ਜੁੜੇ ਹੋਏ ਹੋ?
ਦੇਖੋ, ਤਿਆਰੀਆਂ ਤਾਂ ਤੁਸੀਂ ਦੇਖ ਹੀ ਰਹੇ ਹੋ। ਸ- ਅਸੀਂ ਡੋਰ ਟੂ ਡੋਰ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ ਲਗਾਤਾਰ, ਔਰ ਹਲਕਾ ਖਰੜ ਦੀ ਬਹੁਤ ਖੁਸ਼ਕਿਸਮਤੀ ਹੈ ਵੀ ਇਹ ਸਾਡੇ ਪੂਰੇ ਨੌ ਹਲਕਿਆਂ 'ਚੋਂ ਇਸ ਕੰਮ 'ਚ ਜਿਹੜੇ ਸਾਡੇ ਆ ਖੜ੍ਹੇ ਨੇ ਜਿੰਨੇ, ਇਹ ਨੌ ਹਲਕਿਆਂ ਦੇ ਵਿੱਚੋਂ ਅੱਗੇ ਚੱਲ ਰਹੇ ਨੇ। ਅਤੇ ਹੁਣ ਵੀ ਅਸੀਂ ਡੋਰ ਟੂ ਡੋਰ ਦਾ ਕੰਮ ਹੀ ਇੱਥੇ ਅ, ਸ਼ੁਰੂ ਕਰਨ ਲੱਗੇ ਹਾਂ। ਸਾਰੇ ਪੰਜਾਬ ਦੇ ਵਿੱਚ ਲਗਾਤਾਰ, ਮੰਨ ਕੇ ਜਿਵੇਂ ਅਸੀਂ ਬਾਈ ਦੇ ਵਿੱਚ ਡੋਰ ਟੂ ਡੋਰ ਕੀਤਾ ਸੀ, ਘਰ ਘਰ ਅ, ਜਾਣੀ ਵੋਟ ਜਾ ਕੇ ਮੰਗ ਕੀਤੀ ਸੀ, ਕੰਪੇਨ ਕੀਤੀ ਸੀ, ਉਸੇ ਤਰ੍ਹਾਂ ਹੀ ਇਸ ਵਾਰ ਵੀ ਇਹੀ ਚੱਲ ਰਿਹਾ ਹੈ ਕਿ ਘਰ ਘਰ ਜਿਹੜੀ ਹੈ ਡੋਰ ਟੂ ਡੋਰ ਹੈ ਜਿਹੜੀ ਕੰਪੇਨ ਹੈ ਸਾਡੀ ਚੱਲ ਰਹੀ ਹੈ।
ਸਰ, ਵੋਟਾਂ ਕਿਸ ਚੀਜ਼ ਦੇ ਆਧਾਰ ਤੇ ਮੰਗੋਗੇ? ਪਿਛਲੇ ਦੋ ਸਾਲ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਮੰਗੋਗੇ ਜਾਂ ਫਿਰ ਅ, ਫੇਰ ਤੋਂ ਦੁਬਾਰਾ ਭਗਵੰਤ ਮਾਨ ਜੀ ਦੇ ਚਿਹਰੇ ਨੂੰ ਵੋਟਾਂ ਮੰਗਣਗੇ?
ਨਹੀਂ ਨਹੀਂ ਨਹੀਂ, ਚਿਹਰੇ ਨੂੰ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ, ਕਿਸੇ ਵੀ ਚਿਹਰੇ ਦੀ ਗੱਲ ਨਹੀਂ ਹੁੰਦੀ, ਸਾਡੇ ਸਾਡੇ ਕੰਮ ਨੇ। ਅ, ਜੇ ਅੱਜ ਤੁਸੀਂ ਦੇਖੋ ਵੀ ਨੱਬੇ ਪਰਸੈਂਟ ਤੋਂ ਵੱਧ ਲੋਕਾਂ ਦੇ ਜਿਹੜਾ ਬਿੱਲ ਹੈ ਜ਼ੀਰੋ ਆ ਰਹੇ ਹੈ ਅਤੇ ਕਿੰਨੀਆਂ ਹੀ ਨੌਕਰੀਆਂ ਦਿੱਤੀਆਂ ਗਈਆਂ ਨੇ। ਔਰ ਉਸ ਤੋਂ ਉਹਨਾਂ ਵੱਡੀ ਗੱਲ ਇਹ ਹੈ ਵੀ ਤੁਸੀਂ ਵੀ ਲਗਾਤਾਰ ਦੇਖ ਰਹੇ ਹੋਵੋਗੇ ਬਈ ਉਹ ਸਿਸਟਮ ਗਿਆ ਵੀ ਕੋਈ ਨਹੀਂ ਕਿਸੇ ਨੂੰ ਨੌਕਰੀ ਸਿਫਾਰਸ਼ ਨਾ ਦੇਣੀ ਹੈ। ਲਗਾਤਾਰ ਭਗਵੰਤ ਮਾਨ ਜੀ ਇਹ ਬਿਆਨ ਦੇ ਰਹੇ ਨੇ ਬਈ ਜੇ ਕੋਈ ਜੋ ਯੋਗਤਾ ਰੱਖਦਾ ਹੈ। ਤੁਸੀਂ ਦੇਖਿਆ ਹੋਣਾ ਵੀ ਸਾਡੇ ਇੱਥੇ ਬਹੁਤ ਸਾਰੀਆਂ ਕੁੜੀਆਂ ਸਾਡੇ, ਖਾਸ ਕਰਕੇ ਮੈਂ ਖਰੜ 'ਚ ਗਿਆ, ਉਹ ਬੇਟੀ ਅੱਖਾਂ ਭਰ ਆਈ, ਉਹ ਇਹੀ ਕਹਿਣ ਲੱਗੀ, ਮੈਂ ਐਡੇ ਗਰੀਬ ਘਰ ਦੀ ਕੁੜੀ ਜੱਜ ਬਣ ਗਈ, ਅਤੇ ਅੱਗੇ ਕਰੋੜਾਂ ਰੁਪਈਏ ਲੋਕ ਇੱਧਰ ਉੱਧਰ ਕਰਕੇ ਚੁੱਕਦੇ ਸੀ।
ਅੱਜ ਕਿਸੇ ਵੀ ਨੌਕਰੀ ਦੇ ਵਿੱਚ ਸਪੈਸ਼ਲ ਤੌਰ 'ਤੇ ਇਹ ਹੈ, ਕੋਈ ਵੀ ਸਿਫਾਰਸ਼ ਨਹੀਂ ਹੈਗੀ ਅਤੇ ਨਾ ਹੀ ਸਿਫਾਰਸ਼ ਨੂੰ ਥਾਂ ਰੱਖਿਆ। ਅਤੇ ਇਸ ਕਰਕੇ ਵੀ ਅਸੀਂ ਕਹਿੰਦੇ ਹਾਂ ਵੀ ਜੋ ਯੋਗ ਆਦਮੀ ਹੈ, ਜੋ ਯੋਗ ਬੱਚਾ, ਜੋ ਪੜ੍ਹਾਈ ਉਸਨੇ ਉਹਨੇ ਕੀਤੀ ਹੈ, ਉਹਨੂੰ ਉਸ ਤਰ੍ਹਾਂ ਦੀ ਨੌਕਰੀ ਮਿਲੇ। ਅਸੀਂ ਬਹੁਤ ਵੱਡੇ ਪੱਧਰ 'ਤੇ ਸਾਡੇ ਸੀ ਐਮ ਸਾਹਿਬ ਨੌਕਰੀਆਂ ਦੇਣ ਦੇ ਵਿੱਚ ਕਾਮਯਾਬ ਹੋਏ ਹੈ ਔਰ ਲਗਾਤਾਰ ਹੀ ਇਸੇ ਤਰ੍ਹਾਂ ਹੀ ਚੱਲ ਰਿਹਾ। ਲਗਾਤਾਰ ਪਹਿਲੀ ਵਾਰ ਹੋਇਆ, ਨਹੀਂ ਤਾਂ ਤੁਸੀਂ ਦੇਖਦੇ ਹੋਵੋਗੇ ਵੀ ਪਹਿਲਾਂ ਵਾਲੀਆਂ ਸਰਕਾਰਾਂ ਲਾਸਟ ਛੇ ਮਹੀਨੇ ਜਾ ਕੇ ਕਹਿੰਦੀਆਂ ਹੁੰਦੀਆਂ ਸੀ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ, ਲੇਕਿਨ ਸਾਡੇ ਤੁਸੀਂ ਲਗਾਤਾਰ ਹੀ ਦੇਖ ਲਓ, ਪੁਲਿਸ ਵਾਲੀ ਜਿਹੜੀ ਨੌਕਰੀਆਂ ਲਗਾਤਾਰ ਹੀ ਨਿਕਲ ਰਹੀਆਂ ਨੇ ਅਤੇ ਲਗਾਤਾਰ ਹੀ ਸਾਰੇ ਵੱਡੀਆਂ ਵੱਡੀਆਂ ਜਿਹੜੇ ਜਿਵੇਂ ਚਾਹੇ ਜੱਜ ਲੱਗਦੇ ਹੈ, ਚਾਹੇ ਕੋਈ ਹੋਰ ਕਲਰਕ ਨੇ, ਚਾਹੇ ਜਿਸ ਤਰ੍ਹਾਂ ਦੀਆਂ ਵੀ ਸਾਡੇ ਸੰਸਥਾਵਾਂ ਵਿੱਚ ਨੌਕਰੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ।
ਅਕਾਲੀ ਭਾਜਪਾ ਦਾ ਸਰ ਗੱਠਜੋੜ ਹੋ ਸਕਦਾ ਹੈ ਤੇ ਕਿੰਨਾ ਕੁ ਫਰਕ ਫਰਕ ਪਵੇਗਾ ਫਿਰ ਪੰਜਾਬ ਦੇ ਵਿੱਚ?
ਦੇਖੋ, ਅੱਗੇ ਕਿਹੜਾ ਇਹਨਾਂ ਦਾ ਗੱਠਜੋੜ ਨਹੀਂ ਸੀ? ਗੱਠਜੋੜ ਤਾਂ ਇਹਨਾਂ ਦਾ ਰਹਿੰਦਾ ਹੀ ਹੈ। ਲੋਕ ਕੁਛ ਕਰੀ ਜਾਣ, ਜਿਹੜੀ ਇਹ ਭਾਜਪਾ ਹੈ ਜਾਂ ਅਕਾਲੀ ਹੈ, ਇਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ।
ਹਾਂਜੀ, ਲਗਾਤਾਰ ਨੌਜਵਾਨਾਂ ਨੂੰ ਅਹੁਦੇ ਵੰਡੇ ਜਾ ਰਹੇ ਨੇ, ਅੱਜ ਵੀ ਦੋ ਅਹੁਦੇ ਵੰਡੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮਜ਼ਬੂਤੀ ਮਿਲੇਗੀ ਆਮ ਆਦਮੀ ਪਾਰਟੀ ਨਾਲ?
ਦੇਖੋ, ਆਮ ਆਦਮੀ ਪਾਰਟੀ ਨੇ ਜਿਨ੍ਹਾਂ ਨੇ ਵੀ ਪਾਰਟੀ ਲਈ ਮਿਹਨਤ ਕੀਤੀ ਹੈ, ਲੋਕਾਂ ਦੇ ਕੰਮ ਕਰ ਰਹੇ ਨੇ, ਪਾਰਟੀ ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਨਵਾਜ ਰਹੀ ਹੈ। ਜਿਹੜੇ ਅਹੁਦੇ ਹੈਗੇ ਆ, ਇਹ ਆਮ ਆਦਮੀ ਪਾਰਟੀ ਹੀ ਦੇ ਸਕਦੀ ਹੈ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜੀ। ਅਤੇ ਤੁਸੀਂ ਦੇਖਿਆ ਹੋਵੇਗਾ ਕਿ ਆਪਣੇ ਲਗਭਗ ਆਪਣੇ ਸ਼ਹਿਰ ਦੇ ਵਿੱਚ ਵੀ, ਕੁਰਾਲੀ ਵਿੱਚ ਵੀ, ਅਤੇ ਇੱਥੇ ਕਮ ਸੇ ਕਮ ਤੀਹ ਤੋਂ ਪੈਂਤੀ ਜਿਹੜੇ ਆਪਣੇ ਵਲੰਟੀਅਰ ਸੀ ਪਾਰਟੀ ਦੇ, ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਨਵਾਜਿਆ ਗਿਆ ਪਾਰਟੀ ਦੇ ਵਿੱਚ।
ਅਤੇ ਕਿਸ ਤਰ੍ਹਾਂ ਦੀ ਤਿਆਰੀਆਂ ਹੁਣ? ਕੱਲ੍ਹ ਵੀ ਤੁਸੀਂ ਡੋਰ ਟੂ ਡੋਰ ਕਰਿਆ ਤੇ ਲਗਾਤਾਰ ਡੋਰ ਟੂ ਡੋਰ ਕਰ ਰਹੇ ਹੋ ਕੁਰਾਲੀ 'ਚ।
ਦੇਖੋ, ਪਾਰਟੀ ਦਾ ਮਿਸ਼ਨ ਹੈ ਕਿ ਇਕੱਲੇ ਇਕੱਲੇ ਘਰ ਤੱਕ ਜਿਹੜੀ ਹੈਗੀ ਹੈ ਕਿ ਪਾਰਟੀ ਜਿਹੜੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ, ਪੰਜਾਬ ਸਰਕਾਰ ਨੇ ਕੰਮ ਕੀਤੇ ਹੋਏ ਨੇ, ਉਹ ਕੰਮਾਂ ਦੇ ਪਹੁੰਚਾਉਣਾ ਹੈ ਇਕੱਲੇ ਇਕੱਲੇ ਲੋ ਇੱਕ ਇੱਕ ਬੰਦੇ ਤੱਕ ਆਪਾਂ ਨੇ ਜੀ। ਅਤੇ ਉਹਦੇ ਵਾਸਤੇ ਆਪਣੀ ਸਾਰੀ ਟੀਮ, ਲਗਭਗ ਤਿੰਨ ਟੀਮਾਂ ਬਣਾ ਕੇ ਪੂਰੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਕਰ ਰਹੀਆਂ ਨੇ ਅਤੇ ਸਾਨੂੰ ਲੋਕਾਂ ਦਾ ਵੀ ਜਿਹੜਾ ਹੈਗਾ ਕਿ ਭਰਵਾਂ ਹੁੰਗਾਰਾ ਮਿਲ ਰਿਹਾ ਇਹਦੇ ਵਿੱਚ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਹੈ, ਅਤੇ ਮੇਰੇ ਖਿਆਲ ਮੈਨੂੰ ਲੱਗਦਾ ਨਹੀਂ ਕਿ ਅੱਜ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਪਾਰਟੀ ਨੇ ਕੰਮ ਕੀਤੇ ਹੋਣਗੇ ਜੀ। ਜੇਕਰ ਆਪਾਂ ਗੱਲ ਕਰੀਏ ਪਿਛਲੀ ਸਰਕਾਰ ਦੀ ਗੱਲ ਕਰੀਏ ਜੇ ਆਪਾਂ, ਤਾਂ ਕੈਪਟਨ ਸਾਹਿਬ ਸਾਢੇ ਚਾਰ ਸਾਲ ਆਪਣੇ ਸ਼ੀਸ਼ਿਆਂ ਵਾਲੇ ਮਹਿਲ ਤੋਂ ਬਾਹਰ ਨਹੀਂ ਨਿਕਲੇ। ਕੈਪਟਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸੀ, ਮੁਸ਼ਕਿਲ ਤੇ ਪੰਜ ਵਾਰ ਪੰਜਾਬ ਦੇ ਵਿੱਚ ਆਏ ਹੋਣੇ ਜੀ ਉਹ। ਅਤੇ ਆਪਾਂ ਜੇ ਗੱਲ ਕਰੀਏ, ਤੁਹਾਡੇ ਬੈਕ ਸਾਈਡ 'ਤੇ ਸਰਕਾਰੀ ਹਸਪਤਾਲ ਹੈ ਉਰੇ ਆਪਣਾ ਜੀ। ਅਕਾਲੀ ਸਰਕਾਰ ਇਹਨੂੰ ਵੇਚਣ ਲੱਗੀ ਸੀ, ਸ਼ਹਿਰ ਵਾਸੀਆਂ ਨੇ ਸਾਰੇ ਨੇ ਆਪਾਂ ਮਿਲ ਕੇ ਧਰਨੇ ਲਗਾਏ ਤਾਂ ਆਪਣਾ ਹਸਪਤਾਲ ਬਚਾਇਆ ਆਪਾਂ ਨੇ ਜੀ। ਅਤੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਕਾਂਗਰਸ ਸਰਕਾਰ ਨੇ ਇਹਨੂੰ ਡੀਗਰੇਡ ਕਰਤਾ, ਇਹਨੂੰ ਕਮਿਊਨਿਟੀ ਹੈਲਥ ਸੈਂਟਰ ਬਣਾ ਦਿੱਤਾ ਹਸਪਤਾਲ ਨੂੰ ਜੀ। ਅਤੇ ਹਸਪਤਾਲ ਦੇ ਬਾਹਰ ਬਹੁਤ ਧਰਨੇ ਲੱਗੇ, ਸਾਡੇ ਮਾਰਸ਼ਲ ਜੀ ਨੇ ਕਾਫੀ ਸੰਘਰਸ਼ ਕੀਤਾ ਇਹਦੇ ਵਿੱਚ, ਇਹਨਾਂ ਨੇ ਧਰਨੇ ਲਗਾਏ ਉਹਦੇ ਲਈ। ਅਤੇ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਉੱਥੇ ਟੈਂਟ ਲੱਗਿਆ ਵਾ ਸੀ, ਉਹ ਟੈਂਟ ਵੀ ਚੱਕ ਕੇ ਇੱਥੇ ਦਸ ਕਿਲੋਮੀਟਰ ਦੂਰ ਮਦਵਾੜੇ ਨਦੀ 'ਚ ਗੇਰ ਦਿੱਤਾ ਗਿਆ ਜੀ। ਠੀਕ ਹੈ ਨਾ? ਉਹ ਆਪਣੇ ਵਾਸਤੇ ਨਹੀਂ ਬੈਠੇ ਸੀ, ਉਹ ਲੋਕਾਂ ਵਾਸਤੇ ਬੈਠੇ ਸੀ ਵੀ ਨਹੀਂ ਵੀ ਇੱਥੇ ਜਿਹੜੇ ਗਰੀਬਾਂ ਦੇ ਬੱਚੇ ਆ ਰਹੇ ਆ ਜਾਂ ਕੋਈ ਇਲਾਜ ਵਾਸਤੇ ਕੋਈ ਪੇਸ਼ੈਂਟ ਆ ਰਿਹਾ, ਉਦੋਂ ਬਿਹਤਰ ਇਲਾਜ ਮਿਲੇ। ਪਰ ਦੇਖੋ, ਉਦੋਂ ਹਸਪਤਾਲ ਦੇ ਵਿੱਚ ਸਿਰਫ ਪੰਜਾਹ ਅਤੇ ਸੱਠ ਮਰੀਜ਼ ਆਉਂਦੇ ਸੀ, ਉਹ ਵੀ ਸੈਟਿਸਫਾਈ ਨਹੀਂ ਹੁੰਦੇ ਸੀ, ਨਾ ਡਾਕਟਰ ਮਿਲਦੇ ਸੀ, ਨਾ ਕੋਈ ਦਵਾਈਆਂ ਮਿਲਦੀਆਂ ਸੀ। ਅੱਜ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਸਾਡੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਪੰਜਾਬ ਦੇ ਸਹਿਯੋਗ ਦੇ ਗੈਲ ਉਹਨਾਂ ਨੇ ਸਾਨੂੰ ਵਧੀਆ ਡਾਕਟਰ ਦਿੱਤੇ ਇੱਥੇ ਜੀ, ਅਤੇ ਲਗਭਗ ਸੱਤ ਸੌ ਪੇਸ਼ੈਂਟ ਓ ਪੀ ਡੀ ਦੇ ਵਿੱਚ ਆ ਰਿਹਾ ਜੀ ਇਸ ਟਾਈਮ ਹਸਪਤਾਲ ਦੇ ਵਿੱਚ, ਔਰ ਸੱਤ ਸੌ ਮਰੀਜ਼ਾਂ ਨੂੰ ਹੀ ਜਿਹੜੀ ਦਵਾਈ ਵੀ ਫ੍ਰੀ ਮਿਲ ਰਹੀ ਹੈ ਜੀ। ਅੱਗੇ ਹੁੰਦਾ ਸੀ ਕਿ ਅਲਟਰਾਸਾਊਂਡ ਮਸ਼ੀਨ ਹਸਪਤਾਲ 'ਚ ਨਹੀਂ ਸੀ, ਫਿਰ ਵੀ ਅਸੀਂ ਨੇ ਉਹ ਟਾਈ ਅਪ ਕਰਕੇ ਜਿਹੜਾ ਹਜ਼ਾਰ ਰੁਪਏ ਵਾਲਾ ਅਲਟਰਾਸਾਊਂਡ ਹੈ, ਉਹ ਸਿਰਫ ਦੋ ਸੌ ਰੁਪਏ 'ਚ ਕੁਰਾਲੀ ਹਸਪਤਾਲ ਦੇ ਵਿੱਚ ਹੋ ਰਿਹਾ ਜੀ। ਅਤੇ ਬਹੁਤ ਵੱਡੀਆਂ ਉਪਲਬਧੀਆਂ ਨੇ। ਜਿਹੜੇ ਕੰਮ ਲੋਕੀ ਸੋਚ ਕੇ ਬੈਠੇ ਸੀ ਕਿ ਇਹ ਕੰਮ ਹੋ ਹੀ ਨਹੀਂ ਸਕਦੇ ਕੰਮ, ਆਮ ਆਦਮੀ ਪਾਰਟੀ ਨੇ, ਮੈਡਮ ਅਨਮੋਲ ਗਗਨ ਮਾਨ ਨੇ ਹਲਕੇ ਦੇ ਵਿੱਚ ਉਹ ਵਾਲੇ ਕੰਮ ਕੀਤੇ ਨੇ। ਚਾਹੇ ਆਪਾਂ ਕਜੌਲੀ ਵਾਟਰ ਵਰਕਸ ਦੀ ਗੱਲ ਕਰੀਏ, ਚਾਹੇ ਆਪਾਂ ਨਦੀ ਪਾਰ ਵਾਲੀ ਰੋਡ ਦੀ ਗੱਲ ਕਰੀਏ, ਜਿਹੜਾ ਸੜਕ ਸੀ ਇਹ ਵਾਲੀ, ਇਹ ਸੜਕ ਟੁੱਟੀ ਹੋਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਜੀ। ਸਰਕਾਰਾਂ ਆਈਆਂ ਅਤੇ ਚਲੀ ਗਈਆਂ, ਪਰ ਉਸ ਸੜਕ ਬਾਰੇ ਕਿਸੇ ਨੇ ਨਹੀਂ ਦੇਖਿਆ, ਨਾ ਧਿਆਨ ਦਿੱਤਾ ਕਿਸੇ ਨੇ। ਪਰ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਆਮ ਲੋਕਾਂ ਦੀ ਸਰਕਾਰ ਆਈ ਹੈ, ਅਤੇ ਉਹ ਸੜਕ ਵੀ ਬਣ ਕੇ ਤਿਆਰ ਹੋ ਗਈ, ਉਹ ਹੋ ਚੁੱਕੀ ਹੈ। ਅਤੇ ਬਾਕੀ ਜਿਹੜਾ ਉੱਥੇ ਕੋ ਥੋੜ੍ਹਾ ਬਹੁਤਾ ਰਹਿੰਦਾ ਸੀ, ਉਹ ਕੰਮ ਕੰਮ ਦੁਬਾਰਾ ਕੰਮ ਸ਼ੁਰੂ ਹੋ ਗਿਆ ਰੋਡ ਦੇ ਉੱਪਰ, ਉਹਦੇ ਉੱਪਰ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਿੰਘਪੁਰਾ ਰੋਡ ਦੀ ਗੱਲ ਕਰੀਏ ਆਪਾਂ, ਸਿੰਘਪੁਰਾ ਰੋਡ ਦੀ ਸੜਕ ਨੂੰ ਟੁੱਟੀ ਨੂੰ ਚਾਰ ਸਾਲ ਹੋ ਗਏ, ਆਪਾਂ ਸਾਰੇ ਇਸ 'ਤੇ ਸਹਿਮਤ ਹੋਣਗੇ, ਆਪਾਂ ਸਾਰਿਆਂ ਨੂੰ ਪਤਾ ਹੈ। ਪਰ ਦੇਖੋ, ਔਨ ਰਿਕਾਰਡ ਕਾਂਗਰਸ ਸਰਕਾਰ ਦੇ ਵਿੱਚ ਇਹ ਸੜਕ ਦੋ ਹਜ਼ਾਰ ਉੱਨੀ 'ਚ ਬਣੀ ਸੀ ਜੀ, ਜਿਹੜੀ ਕਿ ਦੋ ਹਜ਼ਾਰ ਵੀਹ 'ਚ ਸੜਕ ਟੁੱਟ ਚੁੱਕੀ ਸੀ, ਅਤੇ ਹੁਣ ਉਸ ਸੜਕ ਦੇ ਉੱਪਰ ਦੁਬਾਰੇ ਕੰਮ ਸ਼ੁਰੂ ਹੋ ਚੁੱਕਿਆ ਹੈ, ਅਤੇ ਬਹੁਤ ਜਲਦੀ ਆਉਣ ਵਾਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਜਿਹੜੀ ਉਹ ਵੀ ਸੜਕ ਹੈ ਬਣ ਕੇ ਤਿਆਰ ਹੋ ਜਾਏਗੀ।
ਬਹਾਦਰ ਵੀਰ ਜੀ, ਅੱਜ ਨੌਜਵਾਨਾਂ ਨੂੰ ਅਹੁ- ਅਹੁਦੇ ਦਿੱਤੇ ਗਏ ਨੇ ਤੇ ਵੱਡੀਆਂ ਜ਼ਿੰਮੇਵਾਰੀ ਦਿੱਤੀ ਗਈ ਹੈ, ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਵਧੀਆ ਸੋਚ ਹੈ ਜੀ ਸਾਡੀ ਮਾਨ ਸਾਹਿਬ ਦੀ ਸਰਕਾਰ ਦੀ, ਸਾਡੇ ਕੈਬਨਿਟ ਮੰਤਰੀ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ ਦੀ, ਕਿ ਵਰਕਰ ਦੀ ਇੱਜ਼ਤ ਮਾਣ ਸਤਿਕਾਰ ਜਿਹੜਾ ਇਹ ਇੱਥੇ ਇਸ ਪਾਰਟੀ ਵਿੱਚ ਹੋ ਰਿਹਾ, ਅਸੀਂ ਤਾਂ ਇਸ ਤੋਂ ਪ੍ਰਭਾਵਿਤ ਹਾਂ ਜੀ ਬਹੁਤ ਜ਼ਿਆਦਾ। ਕਹਿ ਲਓ ਵੀ ਬਹੁਤ ਵੱਡਾ ਵੱਡੀ ਗੱਲ ਹੈ ਜੀ ਇਹ।
ਅ, ਕੁਰਾਲੀ ਦੇ ਵਿੱਚ ਕਿੰਨੀ ਕੁ ਲੀਡ ਤੁਸੀਂ ਦਵਾ ਸਕਦੇ ਹੋ, ਕਿਉਂਕਿ ਤੁਹਾਡਾ ਇੱਕ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਇੱਕ ਵੱਡਾ ਵੋਟ ਬੈਂਕ ਹੈ ਜੀ ਇਸ ਵਾਰ?
ਸਰ, ਮੈਂ ਤਾਂ ਇਹੀ ਕਹਾਂਗਾ ਕਿ ਜੋ ਸਾਡੀ ਮਾਨ ਸਾਹਿਬ ਦੀ ਸਰਕਾਰ ਨੇ ਜੋ ਸਹੂਲਤਾਂ ਸਾਡੇ ਪੰਜਾਬ ਵਾਸੀਆਂ ਨੂੰ ਦਿੱਤੀਆਂ, ਚਾਹੇ ਉਹ ਬਿਜਲੀ ਜਿਵੇਂ ਕਿ ਜ਼ੀਰੋ ਬਿੱਲ ਆਉਂਦੇ ਆ ਸਭ ਦੇ, ਮੈਂ ਤਾਂ ਇਹੀ ਕਹਾਂਗਾ ਕਿ ਇੱਕ ਇਕੱਲੀ ਇਹੀ ਸਹੂਲਤ ਬਹੁਤ ਵੱਡੀ ਹੈ ਕਿ ਜਿਨ੍ਹਾਂ ਲੋਕਾਂ ਦੇ ਪੰਜ ਪੰਜ ਛੇ ਛੇ ਹਜ਼ਾਰ, ਕਈਆਂ ਦੇ ਦਸ ਦਸ ਹਜ਼ਾਰ ਲੋਕਾਂ ਤੋਂ ਬਿੱਲ ਨਹੀਂ ਸੀ ਗਰੀਬ ਬੰਦੇ ਤੋਂ ਦੇ ਹੁੰਦਾ, ਅੱਜ ਉਹ ਲੋਕ ਜ਼ੀਰੋ ਬਿੱਲ 'ਤੇ ਅੱਜ ਉਹ ਐਡੇ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰ ਰਹੇ ਹੈ। ਮੇਰੇ ਹਿਸਾਬ ਨਾਲ ਤਾਂ ਜੀ ਪੰਜਾਬ ਦੇ ਜਿਹੜੇ ਸਾਡੇ ਵਸਨੀਕ ਹੈ, ਉਹਨਾਂ ਨੂੰ ਸੈਂਟ ਪਰਸੈਂਟ ਮੇਰਾ ਖਿਆਲ ਲੋਕ ਭੁਗਤਣਗੇ ਜੀ ਸਾਡੀ ਸਰਕਾਰ ਦੇ ਨਾਲ।
ਪਿਛਲੀ ਵਾਰ ਤੁਸੀਂ ਮਨੀਸ਼ ਤਿਵਾੜੀ ਦੇ ਲਈ ਵੋਟਾਂ ਮੰਗੀਆਂ ਸੀਗੀਆਂ ਤੇ ਕਾਫੀ ਜ਼ਿਆਦਾ ਲੀਡ ਮਿਲੀ ਸੀਗੀ ਉਹਨਾਂ ਨੂੰ ਕੁਰਾਲੀ ਦੇ ਵਿੱਚ। ਕੀ ਲੱਗਦਾ ਜੇਕਰ ਮਨੀਸ਼ ਤਿਵਾੜੀ ਹੀ ਫਿਰ ਤੋਂ ਉਮੀਦਵਾਰ ਬਣਨਗੇ ਤਾਂ ਕੁਰਾਲੀ ਦੇ ਵਿੱਚ ਉਹਨਾਂ ਦਾ ਕੀ ਹਾਲ ਹੋਵੇਗਾ?
ਸਰ ਜੀ, ਜਿਹੜੇ ਦੂਜੀਆਂ ਪਾਰਟੀਆਂ ਦਾ ਕੋਈ ਵੀ ਉਮੀਦਵਾਰ ਹੋਵੇ, ਪਰ ਮਾਨ ਸਾਹਿਬ ਦੀ ਸਰਕਾਰ ਦੇ ਅੱਗੇ ਕੋਈ ਨਹੀਂ ਖੜ੍ਹ ਸਕਦਾ, ਕਿਉਂਕਿ ਸਰਕਾਰ ਨੇ ਦੋ ਸਾਲ ਦੇ ਵਿੱਚ ਇਹ ਦਿਖਾ ਦਿੱਤਾ ਕਿ ਜੋ ਮਾਨ ਸਾਹਿਬ ਦੀ ਸਰਕਾਰ ਕਹਿੰਦੀ ਹੈ ਉਹ ਕਰਦੀ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜੀ, ਕਿ ਤੁਹਾਡੇ ਸਾਹਮਣੇ ਹੀ ਹੈ। ਹੁਣ ਪੰਜ ਪੁਲਾਂ ਦਾ ਸਾਡੇ ਕੈਬਨਿਟ ਮੰਤਰੀ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ ਨੇ ਹਲਕਾ ਖਰੜ ਦੇ ਵਿੱਚ ਉਦਘਾਟਨ ਕੀਤਾ। ਦੱਸੋ, ਅੱਜ ਤੱਕ ਕਦੇ ਇਹ ਕੰਮ ਹੋਏ ਆ ਜੀ? ਅਸੀਂ ਤਾਂ ਇਹੀ ਕਹਾਂਗੇ ਕਿ ਇਹ ਜੋ ਕਹਿੰਦੇ ਆ ਉਹ ਕਰਦੇ ਆ, ਔਰ ਸਾਡੇ ਕੋਲ ਹਲੇ ਤਾਂ ਦੋ ਸਾਲ ਹੋਏ ਆ, ਹਲੇ ਬਹੁਤ ਸਮਾਂ ਪਿਆ ਔਰ ਇਸ ਦੇ ਵਿੱਚ ਬਾਕੀ ਕੰਮ ਹੋਣੇ ਬਾਕੀ ਹੈ। ਔਰ ਤੁਹਾਡੇ ਸਾਹਮਣੇ ਦਿਨ ਪ੍ਰਤੀ ਦਿਨ ਜਿਹੜੇ ਕੰਮ ਹਲਕੇ ਦੇ ਆ ਜੀ, ਉਹ ਮੇਰੇ ਹਿਸਾਬ ਨਾਲ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਔਰ ਪਾਰਦਰਸ਼ਤਾ ਦੇ ਨਾਲ ਔਰ ਇਮਾਨਦਾਰੀ ਦੇ ਨਾਲ ਸਾਰੇ ਜੋ ਡਿਵੈਲਪਮੈਂਟ ਦੇ ਕੰਮ ਹੈ ਸਾਡੇ ਮੰਤਰੀ ਸਾਹਿਬ ਕਰਨਗੇ। ਔਰ ਮਾਨ ਸਾਹਿਬ ਸਰਕਾਰ ਹੈ ਜਿਹੜੀ ਸਾਡੀ ਪੰਜਾਬ ਨੂੰ ਮਿਲੀ ਹੈ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਸਾਨੂੰ ਇਹੋ ਜਿਹੀ ਸਰਕਾਰ ਮਿਲੀ ਹੈ ਕਿ ਅੱਜ ਤੱਕ ਪਿਛਲੇ, ਮੈਂ ਤਾਂ ਇਹੀ ਕਹਾਂਗਾ ਕਿ ਸੱਤਰ ਸਾਲ ਵਿੱਚ ਬਹੁਤ ਲੀਡਰ ਵੀ ਆਏ, ਸਰਕਾਰਾਂ ਵੀ ਆਈਆਂ, ਪਰ ਅੱਜ ਦੀ ਜਿਹੜੀ ਜਨਰੇਸ਼ਨ ਹੈ, ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਉਸਨੇ ਇਸ ਨੂੰ ਉਹਨਾਂ ਨੂੰ ਪਿਛਲਿਆਂ ਨੂੰ ਨਕਾਰਦੇ ਹੋਏ ਅੱਜ ਜਿਹੜੀ ਇਹ ਸਰਕਾਰ ਦਿੱਤੀ ਹੈ ਸਾਡੇ ਨੌਜਵਾਨਾਂ ਨੇ, ਇਹ ਬਹੁਤ ਵਧੀਆ ਸੋਚ ਹੈ ਸਾਡੇ ਨੌਜਵਾਨਾਂ ਦੀ। ਹਾਂਜੀ।
Thank you.